ਜਿੰਨੇ ਆਪਾਂ ਜ਼ਿਆਦਾ ਸਪਲੀਮੈਂਟਸ ਆਪਣੀ ਡੇਲੀ ਰੂਟੀਨ ਦੇ ਵਿੱਚ ਐਡ ਕਰਾਂਗੇ, ਉਨੇ ਹੀ ਆਪਾਂ ਨੂੰ ਜਲਦੀ ਰਿਜ਼ਲਟ ਮਿਲਦੇ ਆ। ਇਦਾਂ ਦੇ ਜਿਹੜੇ ਵਹਿਮਾਂ ਤੋਂ ਤੁਸੀਂ ਬਚਣਾ, ਕਿਉਂਕਿ ਸਪਲੀਮੈਂਟ ਇੱਕ ਸੈਕੰਡਰੀ ਸੋਰਸ ਆ, ਪ੍ਰਾਇਮਰੀ ਸੋਰਸ ਆ ਤੁਹਾਡੀ ਡਾਈਟ। ਜਦੋਂ ਡਾਈਟ ਦੇ ਵਿੱਚ ਤੁਹਾਡਾ ਕੋਈ ਸਪਲੀਮੈਂਟ, ਤੁਹਾਡਾ ਡੇਲੀ ਨਿਊਟ੍ਰੀਸ਼ਨ ਜਿਹੜਾ ਪੂਰਾ ਨਹੀਂ ਹੋ ਰਿਹਾ, ਤਾਂ ਤੁਸੀਂ ਸਪਲੀਮੈਂਟ ਐਡ ਕਰ ਸਕਦੇ ਹੋ, ਨਹੀਂ ਤੁਹਾਨੂੰ ਸਪਲੀਮੈਂਟ ਦੀ ਜ਼ਰੂਰਤ ਨਹੀਂ ਆ। ਜਿੱਦਾਂ ਕਿ ਕੋਈ ਵੈਜ ਬੰਦਾ, ਉਸ ਦੀ ਪ੍ਰੋਟੀਨ ਦੀ ਜਿਹੜੀ ਰਿਕੁਆਇਰਮੈਂਟ ਆ, ਉਸ ਦੀ ਡੇਲੀ ਰੂਟੀਨ ਡਾਈਟ ਦੇ ਵਿੱਚ ਪੂਰੀ ਨਹੀਂ ਹੋ ਰਹੀ, ਤਾਂ ਉਹ ਆਪਣਾ ਪ੍ਰੋਟੀਨ ਐਡ ਕਰ ਲੈਂਦਾ ਆਪਣੀ ਰਿਕੁਆਇਰਮੈਂਟ ਨੂੰ ਪੂਰਾ ਕਰਨ ਦੇ ਲਈ। ਬਟ ਜੇ ਉਹ ਨਾਨ ਵੈਜ ਬੰਦਾ, ਉਹ ਐਗ ਵਗੈਰਾ ਖਾ ਲੈਂਦਾ, ਚਿਕਨ ਵਗੈਰਾ ਖਾ ਲੈਂਦਾ, ਤਾਂ ਉਸ ਨੂੰ ਪ੍ਰੋਟੀਨ ਦੀ ਜ਼ਰੂਰਤ ਨਹੀਂ ਆ। ਸੋ ਉਸੇ ਤਰ੍ਹਾਂ ਜੇ ਕਿਸੇ ਬੰਦੇ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਆ, ਆਇਰਨ ਦੀ ਕਮੀ ਆ, ਤਾਂ ਉਹ ਆਪਣਾ ਸਪਲੀਮੈਂਟ ਐਡ ਕਰ ਸਕਦਾ, ਵਰਨਾ ਜਦੋਂ ਉਸ ਦੇ ਵਿੱਚ ਕੋਈ ਕਮੀ ਨਹੀਂ ਆ, ਤਾਂ ਉਸ ਨੂੰ ਸਪਲੀਮੈਂਟ ਲੈਣ ਦੀ ਜ਼ਰੂਰਤ ਨਹੀਂ ਆ। ਸੋ ਜ਼ਿਆਦਾ ਸਪਲੀਮੈਂਟ ਐਡ ਕਰਨੇ ਜ਼ਿਆਦਾ ਰਿਜ਼ਲਟ ਨਹੀਂ ਲਿਆਉਂਦੇ। ਤੁਸੀਂ ਆਪਣੀ ਡਾਈਟ ਸਹੀ ਰੱਖਣੀ ਆ, ਕਿਉਂਕਿ ਹਰ ਬੰਦੇ ਦੀ ਬਾਡੀ ਅਲੱਗ ਆ, ਉਸ ਦੇ ਵਿੱਚ ਕਿਸ ਚੀਜ਼ ਦੀ ਕਮੀ ਆ ਤੇ ਕੀ ਚੀਜ਼ ਉਸ ਦੇ ਵਿੱਚ ਪੂਰੀ ਆ, ਉਸ ਨੂੰ ਕਿਸ ਚੀਜ਼ ਦੀ ਨੀਡ ਆ, ਉਸ ਦੇ ਅਕੋਰਡਿੰਗ ਉਸ ਨੂੰ ਡਾਈਟ ਲੈਣੀ ਚਾਹੀਦੀ ਹੈ। ਜੇ ਡਾਈਟ ਦੇ ਵਿੱਚ ਪੂਰਾ ਨਹੀਂ ਹੋ ਰਿਹਾ, ਤਾਂ ਤੁਸੀਂ ਸਪਲੀਮੈਂਟ ਐਡ ਕਰ ਸਕਦੇ ਹੋ, ਉਸ ਦੇ ਵਿੱਚ ਕੋਈ ਬੁਰਾਈ ਨਹੀਂ ਆ। ਸੋ ਪ੍ਰਾਇਮਰੀ ਲੈ ਕੇ ਚੱਲੋ ਆਪਣੀ ਡਾਈਟ ਨੂੰ ਤੇ ਸੈਕੰਡਰੀ ਰੱਖੋ ਆਪਣੇ ਸਪਲੀਮੈਂਟਸ ਨੂੰ।